ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ Punjabi Zaika ਤੇ ਸਵਾਗਤ ਹੈ। ਸੋ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਅੰਮ੍ਰਿਤਸਰ ਦੀ ਫੇਮਸ ਡਿਸ਼ ਨਿਊਟਰੀ ਕੁਲਚਾ ਦੀ ਰੈਸਿਪੀ। ਇਹ ਬੜੇ ਤੇ ਬੱਚੇ ਬੜੇ ਹੀ ਚਾਅ ਨਾਲ ਖਾਂਦੇ ਨੇ, ਤੋ ਅੱਜ ਮੈਂ ਤੁਹਾਨੂੰ ਇਸ ਦੀ ਰੈਸਪੀ ਸ਼ੇਅਰ ਕਰਾਂਗੀ। ਹੁਣ ਅਸੀਂ ਬਹੁਤੀ ਦੇਰ ਨਾ ਕਰਦੇ ਹੋਏ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਇਸ ਨੂੰ ਬਣਾਉਣ ਲਈ ਮੈਂ ਇੱਥੇ 4 ਤੋਂ 5 ਮੀਡੀਅਮ ਸਾਈਜ਼ ਪਿਆਜ਼ਾਂ ਨੂੰ ਗ੍ਰੇਟ ਕਰ ਲਿਆ ਸੀ। ਜਿੰਨੇ ਅਸੀਂ ਪਿਆਜ਼ ਲਿੱਤੇ ਨੇ, ਉਨੇ ਹੀ ਅਸੀਂ ਟਮਾਟਰ ਲੈਣੇ ਨੇ। ਇੱਥੇ ਮੈਂ ਲਿੱਤੇ ਨੇ 2 ਕੋਲੀਆਂ ਸੋਇਆ ਚੰਕਸ ਦੀਆਂ। ਇੱਕ ਮੇਰੇ ਕੋਲ ਚੂਰਾ ਸੀ ਤਾਂ ਮੈਂ ਇਹਦਾ ਚੂਰਾ ਵੀ ਲੈ ਲਿਆ। ਅਗਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਸਿੰਪਲ 2 ਕੋਲੀਆਂ ਦੂਸਰੀਆਂ ਸੋਇਆ ਚੰਕਸ ਦੀਆਂ ਲੈ ਸਕਦੇ ਹੋ। ਤੇ ਇੱਥੇ ਮੈਂ 1 ਇੰਚ ਅਦਰਕ ਤੇ 2 ਚਮਚ ਲਿੱਤੇ ਨੇ ਲਸਣ ਦੀਆਂ ਕਲੀਆਂ ਦੇ। ਤੇ ਬਾਅਦ ਵਿੱਚ ਜਿਹੜੇ ਮੈਂ ਬਰੀਕ ਕੱਟ ਲਏ ਸੀ ਧਨੀਆ, ਉਹਦੇ ਡੰਡਲ ਮੈਂ ਟਮਾਟਰਾਂ ਨਾਲ ਪੀਸ ਲਵਾਂਗੀ। ਤੇ ਨਾਲ ਹੀ ਲਿੱਤੇ ਨੇ ਮੈਂ ਖੜੇ ਮਸਾਲੇ, ਜਿਹੜੇ ਤੁਹਾਡੇ ਘਰ ਅਵੇਲੇਬਲ ਤੁਸੀਂ ਉਹ ਪਾ ਸਕਦੇ ਹੋ। ਫਿਰ ਅਸੀਂ ਇੱਕ ਪਤੀਲੀ ਵਿੱਚ ਪਾਣੀ ਪਾ ਕੇ ਉਸ ਦੇ ਵਿੱਚ 1 ਤੋਂ 2 ਚਮਚ ਚਾਹ ਪੱਤੀ ਦੇ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਉਬਾਲ ਲੈਣਾ ਹੈ। ਜਦੋਂ ਇਸ ਦਾ ਕਲਰ ਆ ਜਾਵੇਗਾ, ਫਿਰ ਅਸੀਂ ਆਪਣੀ ਗੈਸ ਦੀ ਫਲੇਮ ਨੂੰ ਕਰ ਦੇਣਾ ਹੈ ਬੰਦ। ਹੁਣ ਮੈਂ ਜਿਹੜੀ ਮੇਰੀ ਬੜੀਆਂ ਸੀ, ਉਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਇੱਕ ਕੁੱਕਰ ਦੇ ਵਿੱਚ ਪਾ ਲਿਆ ਤੇ ਉਸ ਵਿੱਚ ਜਿਹੜਾ ਮੈਂ ਚਾਹ ਪੱਤੀ ਦਾ ਪਾਣੀ ਉਬਾਲਿਆ ਸੀ, ਉਹ ਵੀ ਉਹਦੇ ਵਿੱਚ ਪਾ ਲਿਆ ਤੇ ਥੋੜ੍ਹਾ ਜਿਹਾ ਇਸ ਵਿੱਚ ਐਕਸਟਰਾ ਪਾਣੀ ਪਾ ਕੇ ਅਸੀਂ ਇਸ ਨੂੰ ਗੈਸ 'ਤੇ ਮੀਡੀਅਮ ਫਲੇਮ 'ਤੇ 5 ਤੋਂ 7 ਮਿੰਟ ਲਈ ਚੰਗੀ ਤਰ੍ਹਾਂ ਪਕਾ ਲੈਣਾ। ਜਦੋਂ ਜਿਹੜੀ ਸਾਡੀ ਸੋਇਆ ਚੰਕਸ ਹੈ ਉਹ ਨਰਮ ਹੋ ਜਾਵੇਗੀ, ਫਿਰ ਅਸੀਂ ਆਪਣੀ ਜਿਹੜੀ ਗੈਸ ਦੀ ਫਲੇਮ ਹੈ ਉਦੋਂ ਹੀ ਬੰਦ ਕਰਨੀ ਹੈ। ਅਗਰ ਤੁਸੀਂ ਮਤਲਬ ਇਕੱਲੀ ਦੂਸਰੀ ਸੋਇਆ ਚੰਕਸ ਲੈ ਰਹੇ ਹੋ ਤਾਂ ਤੁਸੀਂ ਇਸ ਨੂੰ 2 ਵਿਸਲਾਂ ਵੀ ਲਗਵਾ ਸਕਦੇ ਹੋ। ਫਿਰ ਮੈਂ ਗੈਸ 'ਤੇ ਆਪਣੀ ਕੜਾਹੀ ਨੂੰ ਕਰ ਲਿਆ ਚੰਗੀ ਤਰ੍ਹਾਂ ਗਰਮ ਤੇ ਉਸ ਵਿੱਚ ਪਾਇਆ ਇੱਕ ਕੜਛੀ ਤੇਲ ਦੀ ਤੇ ਇੱਕ ਕੜਛੀ ਇਸ ਦੇ ਵਿੱਚ ਪਾਣੀ ਹੈ ਦੇਸੀ ਘਿਓ ਦੀ। ਦੇਸੀ ਘਿਓ ਇਸ ਦੇ ਵਿੱਚ ਪਾਉਣਾ ਬਹੁਤ ਹੀ ਜ਼ਰੂਰੀ ਹੈ, ਇਸ ਨਾਲ ਇਸ ਦਾ ਫਲੇਵਰ ਜਿਹੜਾ ਵਧੀਆ ਆਉਂਦਾ ਹੈ। ਜਦੋਂ ਸਾਡਾ ਜਿਹੜਾ ਤੇਲ ਉਹ ਚੰਗੀ ਤਰ੍ਹਾਂ ਗਰਮ ਹੋ ਜਾਵੇਗਾ, ਫਿਰ ਅਸੀਂ ਇਸ ਵਿੱਚ ਪਾਵਾਂਗੇ ਆਪਣੇ ਖੜੇ ਮਸਾਲੇ ਤੇ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਹੈ। ਜਦੋਂ ਇਹ ਸਾਡੇ ਜਿਹੜੇ ਮਸਾਲੇ ਆ ਬਰਾਊਨ ਹੋ ਜਾਣਗੇ, ਉਦੋਂ ਤੱਕ ਅਸੀਂ ਇਸ ਨੂੰ ਰੋਸਟ ਕਰਨਾ ਹੈ। ਇਹਨਾਂ ਨਾਲ ਹੀ ਇਸਦਾ ਜਿਹੜਾ ਫਲੇਵਰ ਆ ਉਹ ਨਿਖਰ ਕੇ ਆਉਂਦਾ ਹੈ। ਚਲੋ ਹੁਣ ਤੁਸੀਂ ਵੇਖ ਸਕਦੇ ਹੋ ਜਿਹੜੇ ਸਾਡੇ ਮਸਾਲੇ ਆ ਉਹ ਚੰਗੀ ਤਰ੍ਹਾਂ ਰੋਸਟ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੇ ਗ੍ਰੇਟਡ ਅਨੀਅਨਸ। ਆਪਣੇ ਗ੍ਰੇਟਡ ਪਿਆਜ਼ਾਂ ਨੂੰ ਅਸੀਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲੈਣਾ ਹੈ ਤੇ ਇਸ ਨੂੰ ਵੀ ਅਸੀਂ ਚੰਗੀ ਤਰ੍ਹਾਂ ਪਕਾਉਣਾ ਹੈ। ਜਿੰਨੇ ਵਧੀਆ ਢੰਗ ਨਾਲ ਅਸੀਂ ਪਿਆਜ਼ਾਂ ਨੂੰ ਪਕਾਵਾਂਗੇ, ਉਨਾ ਹੀ ਵਧੀਆ ਸਾਡੇ ਨਿਊਟਰੀ ਕੁਲਚੇ ਦਾ ਸਵਾਦ ਆਵੇਗਾ। ਸੋ ਅਸੀਂ ਇਸ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ। ਹੁਣ ਤੁਸੀਂ ਵੇਖ ਸਕਦੇ ਹੋ ਜਿਹੜੇ ਸਾਡੇ ਪਿਆਜ਼ ਹੈ ਉਹ ਟਰਾਂਸਲੂਸੈਂਟ ਹੋ ਗਏ ਨੇ, ਇਹਨਾਂ ਦਾ ਕਲਰ ਜਿਹੜਾ ਹੈ ਚੇਂਜ ਹੋ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਪਾਉਣਾ ਹੈ ਅਦਰਕ ਲਸਣ ਦਾ ਪੇਸਟ। ਉਹਨਾਂ ਦਾ ਅਦਰਕ ਲਸਣ ਦਾ ਮੈਂ ਪੇਸਟ ਬਣਾ ਕੇ ਰੱਖ ਲਿਆ ਸੀ ਤੇ ਇਹਦਾ ਪੇਸਟ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਰੋਸਟ ਕਰਨਾ ਹੈ। ਹੁਣ ਅਸੀਂ ਆਪਣੇ ਪਿਆਜ਼ਾਂ ਨੂੰ ਉਦੋਂ ਤੱਕ ਪਕਾਉਣਾ ਹੈ ਜਦੋਂ ਇਹ ਬਰਾਊਨ, ਗੋਲਡਨ ਬਰਾਊਨ ਨਹੀਂ ਹੋ ਜਾਂਦੇ। ਇੱਧਰ ਮੇਰੀ ਜਿਹੜੀ ਨਿਊਟਰੀ ਉਹ ਚੰਗੀ ਤਰ੍ਹਾਂ ਪੱਕ ਗਈ ਸੀ, ਮੈਂ ਉਸ ਨੂੰ ਬੰਦ ਕਰ ਦਿੱਤਾ।
ਹੁਣ ਇੱਕ ਕੌਲੀ ਵਿੱਚ ਮੈਂ ਆਪਣੇ ਸਾਰੇ ਮਸਾਲੇ ਪਾ ਲਏ। ਇੱਕ ਚਮਚ ਪਾਇਆ ਮੈਂ ਧਨੀਆ ਪਾਊਡਰ ਤੇ ਇੱਕ ਪਾਊਚ ਪਾਇਆ ਮੈਂ ਮੈਗੀ ਮਸਾਲੇ ਦਾ, ਇੱਕ ਚਮਚ ਪਾਇਆ ਮੀਟ ਮਸਾਲਾ ਤੇ ਇੱਕ ਹੀ ਚਮਚ ਪਾਇਆ ਕਿਚਨ ਕਿੰਗ ਮਸਾਲਾ ਤੇ ਇਹਦੇ ਵਿੱਚ ਇੱਕ ਚਮਚ ਪਾਣਾ ਹੈ ਤੁਸੀਂ ਗਰਮ ਮਸਾਲਾ ਤੇ ਪੌਣਾ ਕੁ ਚਮਚ ਤੁਸੀਂ ਪਾ ਦੇਣਾ ਹੈ ਹਲਦੀ ਪਾਊਡਰ ਦਾ। ਇਸ ਵਿੱਚ ਹਜੇ ਅਸੀਂ ਲਾਲ ਮਿਰਚ ਜਾਂ ਕਸ਼ਮੀਰੀ ਲਾਲ ਮਿਰਚ ਕੁਛ ਨਹੀਂ ਪਾਉਣਾ ਹੈ, ਉਹ ਅਸੀਂ ਬਾਅਦ ਵਿੱਚ ਐਡ ਕਰਾਂਗੇ। ਤੇ ਇਹਦੇ ਵਿੱਚ ਮੈਂ ਇੱਥੇ ਗਰਮ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਤੁਸੀਂ ਵੇਖ ਸਕਦੇ ਹੋ ਸਾਡੇ ਜਿਹੜੇ ਮਸਾਲੇ ਆ ਚੰਗੀ ਤਰ੍ਹਾਂ ਫੁੱਲ ਗਏ ਨੇ। ਹੁਣ ਅਸੀਂ ਇਸ ਨੂੰ ਰੱਖ ਦਾਂਗੇ ਮੈਂ ਸਾਈਡ ਤੇ। ਇੱਧਰ ਜਿਹੜੇ ਸਾਡੇ ਪਿਆਜ਼ ਹੈ ਉਹ ਵੀ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋ ਗਏ ਨੇ। ਹੁਣ ਅਸੀਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਉਣਾ ਹੈ 2 ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ 1 ਮਿੰਟ ਅਸੀਂ ਇਸ ਨੂੰ ਪਕਾ ਲਵਾਂਗੇ ਤੇ ਬਾਅਦ ਵਿੱਚ ਜਿਹੜੇ ਮੈਂ ਮਸਾਲੇ ਤੁਹਾਨੂੰ ਦੱਸੇ ਨੇ ਉਹ ਅਸੀਂ ਇਸ ਦੇ ਵਿੱਚ ਐਡ ਕਰ ਦੇਵਾਂਗੇ ਤੇ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਗਰਮ ਪਾਣੀ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ 2 ਤੋਂ 3 ਮਿੰਟ ਲਈ ਅਸੀਂ ਪਕਾ ਲੈਣਾ ਹੈ। ਇੱਥੇ ਤੁਸੀਂ ਗਰਮ ਪਾਣੀ ਦਾ ਹੀ ਯੂਜ਼ ਕਰਨਾ ਹੈ, ਠੰਡੇ ਪਾਣੀ ਦਾ ਯੂਜ਼ ਬਿਲਕੁਲ ਨਹੀਂ ਕਰਨਾ ਹੈ। ਹੁਣ ਤੁਸੀਂ ਵੇਖ ਸਕਦੇ ਹੋ ਮੈਂ ਇਸ ਨੂੰ 2 ਤੋਂ 3 ਮਿੰਟ ਚੰਗੀ ਤਰ੍ਹਾਂ ਹਿਲਾ ਕੇ ਇਸ ਨੂੰ ਪਕਾ ਲਿਆ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਟਮਾਟਰਾਂ ਦੇ ਪਿਊਰੀ ਮੈਂ ਬਣਾਈ ਸੀ ਧਨੀਆ ਦੇ ਡੰਡਲ ਪਾ ਕੇ, ਉਹ ਹੁਣ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਨਾ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਸਵਾਦ ਅਨੁਸਾਰ ਨਮਕ। ਨਮਕ ਮੈਂ ਇਸ ਲਈ ਬਾਅਦ 'ਚ ਪਾਇਆ ਕਿਉਂਕਿ ਟਮਾਟਰਾਂ ਵਿੱਚ ਨਮਕ ਪਾਉਣ ਨਾਲ ਜਿਹੜੇ ਟਮਾਟਰ ਨੇ ਸਾਡੇ ਉਹ ਛੇਤੀ ਗਲ ਜਾਂਦੇ ਨੇ। ਅਗਰ ਅਸੀਂ ਪਹਿਲਾਂ ਇਹਦੇ ਵਿੱਚ ਨਮਕ ਪਾ ਦਿੰਦੇ ਤਾਂ ਜਿਹੜੇ ਟਮਾਟਰ ਉਹਨਾਂ ਨੂੰ ਗਲਣ ਲਈ ਟਾਈਮ ਲੱਗ ਜਾਣਾ ਸੀ। ਤੇ ਨਾਲ ਹੀ ਮੈਂ ਇਹਦੇ ਵਿੱਚ ਪਾਇਆ 1 ਚਮਚ ਦੇਸੀ ਘਿਓ ਦਾ ਹੋਰ ਐਡ ਕੀਤਾ। ਇਸ ਨਾਲ ਜਿਹੜਾ ਵਧੀਆ ਫਲੇਵਰ ਆਉਂਦਾ ਦੇਸੀ ਘਿਓ ਨਾਲ, ਇਸ ਲਈ ਮੈਂ ਐਡ ਕਰ ਰਹੀ ਹਾਂ। ਤੁਸੀਂ ਚਾਹੇ ਤਾਂ ਅਵੋਇਡ ਵੀ ਕਰ ਸਕਦੇ ਹੋ, ਤੁਸੀਂ ਇੱਥੇ ਬਟਰ ਵੀ ਯੂਜ਼ ਕਰ ਸਕਦੇ ਹੋ, ਉਸ ਨਾਲ ਵੀ ਬਹੁਤ ਹੀ ਵਧੀਆ ਫਲੇਵਰ ਆਉਂਦਾ ਹੈ। ਤੇ ਨਾਲ ਹੀ ਇੱਥੇ ਮੈਂ 2 ਚਮਚ ਕਸੂਰੀ ਮੇਥੀ ਨੂੰ ਆਪਣੇ ਹੱਥਾਂ ਦੀ ਤਲੀਆਂ ਤੇ ਚੰਗੀ ਤਰ੍ਹਾਂ ਕਰਸ਼ ਕਰਕੇ ਇਹਦੇ ਵਿੱਚ ਐਡ ਕਰ ਦਿੱਤਾ। ਇਸ ਨੂੰ ਤੁਸੀਂ ਇਸ ਤਰ੍ਹਾਂ ਹੀ ਐਡ ਕਰਨਾ, ਇਸ ਨਾਲ ਇਸਦਾ ਫਲੇਵਰ ਹੈ ਐਨਹੈਂਸ ਹੁੰਦਾ ਹੈ। ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਹੁਣ ਅਸੀਂ ਇਸ ਨੂੰ 5 ਤੋਂ 7 ਮਿੰਟ ਚੰਗੀ ਤਰ੍ਹਾਂ ਪਕਾ ਲੈਣਾ ਹੈ। ਮੇਰੇ ਮਸਾਲੇ ਨੇ ਆਇਲ ਛੱਡ ਦਿੱਤਾ ਸੀ, ਅਸੀਂ ਇਸ ਨੂੰ ਇਸ ਸਟੇਜ ਤੱਕ ਚੰਗੀ ਤਰ੍ਹਾਂ ਪਕਾਉਣਾ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸਾਡੀ ਜਿਹੜੀ ਬੋਇਲਡ ਕੀਤੀ ਹੋਈ ਨਿਊਟਰੀ ਸੀ, ਉਸ ਨੂੰ ਅਸੀਂ ਇਹਦੇ ਵਿੱਚ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਤੇ ਇਹਦੇ ਵਿੱਚ ਹੁਣ ਅਸੀਂ ਐਡ ਕਰਾਂਗੇ ਗਰਮ ਪਾਣੀ। ਤੁਸੀਂ ਇੱਥੇ ਗਰਮ ਪਾਣੀ ਹੀ ਯੂਜ਼ ਕਰਨਾ ਹੈ, ਠੰਡਾ ਪਾਣੀ ਬਿਲਕੁਲ ਵੀ ਨਹੀਂ ਯੂਜ਼ ਕਰਨਾ ਹੈ। ਤੇ ਗਰਮ ਪਾਣੀ ਪਾਉਣ ਤੋਂ ਬਾਅਦ ਅਸੀਂ ਇਸ ਨੂੰ 5 ਤੋਂ 7 ਮਿੰਟ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਅਸੀਂ ਇਸ ਨੂੰ ਪਕਾ ਲਵਾਂਗੇ। ਮੈਂ ਇਸ ਨੂੰ 5 ਤੋਂ 7 ਮਿੰਟ ਚੰਗੀ ਤਰ੍ਹਾਂ ਪਕਾ ਲਿਆ ਸੀ। ਤੁਸੀਂ ਦੇਖ ਸਕਦੇ ਹੋ ਸਾਈਡਸ ਤੇ ਜਿਹੜਾ ਆਇਲ ਹੈ ਉਹ ਵੀ ਨਿਕਲ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਨਾ ਹੈ 2 ਚਮਚ ਸੋਇਆ ਸੌਸ ਤੇ 2 ਚਮਚ ਅਸੀਂ ਇਹਦੇ ਵਿੱਚ ਐਡ ਕਰਾਂਗੇ ਟੋਮੈਟੋ ਸੌਸ। ਅਗਰ ਤੁਹਾਡੇ ਕੋਲ ਸ਼ੈਜ਼ਵਾਨ ਸੌਸ ਹੈ ਤਾਂ ਤੁਸੀਂ ਉਹ ਵੀ ਇਹਦੇ ਵਿੱਚ ਆਰਾਮ ਨਾਲ ਐਡ ਕਰ ਸਕਦੇ ਹੋ। ਸੌਸਿਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਸਬਜ਼ੀਆਂ। ਸਬਜ਼ੀ ਮੈਂ ਇੱਥੇ ਲਈ ਹੈ ਇੱਕ ਹਰੀ ਸ਼ਿਮਲਾ ਮਿਰਚ ਤੇ ਥੋੜ੍ਹੀ ਜਿਹੀ ਲਿੱਤੀ ਹੈ ਪੱਤਾ ਗੋਭੀ। ਤੁਸੀਂ ਕੋਈ ਹੋਰ ਵੀ ਸਬਜ਼ੀ ਚਾਹੋ ਤਾਂ ਇਹ 'ਚ ਐਡ ਕਰ ਸਕਦੇ ਹੋ। ਸਬਜ਼ੀਆਂ ਨੂੰ ਪਾ ਕੇ ਇਹਦੇ ਵਿੱਚ 2 ਤੋਂ 3 ਮਿੰਟ ਅਸੀਂ ਇਸ ਨੂੰ ਪਕਾਉਣਾ ਹੈ ਤੇ ਉਸ ਤੋਂ ਬਾਅਦ ਅਸੀਂ ਇਸ ਦੇ ਵਿੱਚ ਪਾਉਣਾ ਹੈ ਧਨੀਆ।
ਧਨੀਆ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਨਿੰਬੂ ਦਾ ਰਸ, ਜਿਸ ਨਾਲ ਕਿ ਇਹਦਾ ਫਲੇਵਰ ਹੈ ਹੋਰ ਵਧੀਆ ਆਵੇਗਾ। ਇੱਥੇ ਤੁਸੀਂ ਇਸ ਨੂੰ ਟੇਸਟ ਕਰਕੇ ਵੇਖ ਸਕਦੇ ਹੋ, ਅਗਰ ਤੁਹਾਨੂੰ ਕੁਝ ਚੀਜ਼ ਘੱਟ ਵੱਧ ਲੱਗ ਰਹੀ ਹੈ ਤਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਇਹਦੇ ਵਿੱਚ ਪਾ ਸਕਦੇ ਹੋ। ਹੁਣ ਸਾਡੀ ਜਿਹੜੀ ਨਿਊਟਰੀ ਹੈ ਉਹ ਤਿਆਰ ਹੋ ਗਈ ਹੈ। ਤੁਸੀਂ ਵੇਖ ਸਕਦੇ ਹੋ ਇਹਦਾ ਬਹੁਤ ਹੀ ਸੋਹਣਾ ਕਲਰ ਆਇਆ ਹੈ। ਹੁਣ ਅਸੀਂ ਇਸ ਨੂੰ ਆਪਣੀ ਗੈਸ ਦੀ ਫਲੇਮ ਕਰ ਦੇਵਾਂਗੇ ਬੰਦ ਤੇ ਦੂਜੀ ਸਾਈਡ ਮੈਂ ਤਵੇ ਨੂੰ ਕਰ ਲਿਆ ਗਰਮ। ਤਵੇ ਤੇ ਪਾਇਆ ਦੇਸੀ ਘਿਓ। ਦੇਸੀ ਘਿਓ ਜਾਂ ਬਟਰ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਫਿਰ ਮੈਂ ਉਸ 'ਤੇ ਪਾਈ ਆਪਣੀ ਸੋਇਆ ਨਿਊਟਰੀ ਦੀ ਸਬਜ਼ੀ ਤੇ ਉਸ ਤੋਂ ਬਾਅਦ ਮੈਂ ਇਹਦੇ ਉੱਪਰ ਥੋੜ੍ਹੇ ਜਿਹੇ ਪਾਏ ਪਿਆਜ਼ ਤੇ ਲੱਛੇਦਾਰ ਕੱਟੇ ਹੋਏ ਗਾਜਰਾਂ ਤੇ ਨਾਲ ਹੀ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਪੱਤਾ ਗੋਭੀ ਵੀ ਪਾ ਦਿੱਤੀ ਸੀ। ਤੇ ਉਸ ਦੇ ਉੱਪਰ ਮੈਂ ਜਿਹੜੇ ਕੁਲਚੇ ਸੀ ਉਹਨਾਂ ਨੂੰ ਉੱਪਰ ਟੈਪ ਟੈਪ ਕਰਕੇ ਦੋਨਾਂ ਸਾਈਡਸ ਤੋਂ ਚੰਗੀ ਤਰ੍ਹਾਂ ਅਸੀਂ ਪਕਾ ਲੈਣਾ ਹੈ। ਹੁਣ ਤੁਸੀਂ ਵੇਖ ਸਕਦੇ ਜਿਹੜੀ ਮੇਰੀ ਸਬਜ਼ੀ ਹੈ ਕੁਲਚੇ ਦਾ ਚੰਗੀ ਤਰ੍ਹਾਂ ਲੱਗ ਗਈ ਹੈ ਤੇ ਅਸੀਂ ਇਸ ਨੂੰ ਉਲਟਾ ਕਰਕੇ ਦੂਜੇ ਸਾਈਡ ਤੇ ਵੀ ਘਿਓ ਲਗਾ ਕੇ ਦੋਨਾਂ ਸਾਈਡਸ ਤੋਂ ਅਸੀਂ ਚੰਗੀ ਤਰ੍ਹਾਂ ਇਸ ਨੂੰ ਪਕਾ ਲੈਣਾ ਹੈ। ਇਸ ਨੂੰ ਮੈਂ ਮੀਡੀਅਮ ਫਲੇਮ ਤੇ ਹੀ ਪਕਾ ਰਹੀ ਹਾਂ, ਸੇਕ ਰਹੀ ਹਾਂ। ਅਗਰ ਤੁਸੀਂ ਆਪਣੀ ਗੈਸ ਦੀ ਫਲੇਮ ਹੈ ਜਿਹੜੀ ਹਾਈ ਕਰ ਦੇਵੋਗੇ ਤਾਂ ਜਿਹੜੇ ਤੁਹਾਡੇ ਕੁਲਚੇ ਨੇ ਉਹ ਤੁਹਾਡੇ ਜਲ ਜਾਣਗੇ। ਇਸ ਲਈ ਅਸੀਂ ਇਸ ਨੂੰ ਲੋ ਫਲੇਮ ਤੇ ਹੀ ਦੋਨਾਂ ਸਾਈਡਸ ਤੋਂ ਚੰਗੀ ਤਰ੍ਹਾਂ ਅਸੀਂ ਸੇਕ ਲੈਣਾ ਹੈ। ਹੁਣ ਮੇਰੇ ਕੁਲਚੇ ਨੇ ਉਹ ਦੋਨੋਂ ਸਾਈਡਸ ਤੋਂ ਚੰਗੀ ਤਰ੍ਹਾਂ ਮੈਂ ਇਹਨਾਂ ਨੂੰ ਸੇਕ ਲਿਆ ਹੈ। ਹੁਣ ਮੈਂ ਇਹਨਾਂ ਨੂੰ ਕਰ ਦੇਵਾਂਗੀ ਇੱਕ ਪਲੇਟ 'ਚ ਤੇ ਨਾਲ ਹੀ ਅਸੀਂ ਪਾ ਦੇਵਾਂਗੇ ਆਪਣੀ ਨਿਊਟਰੀ ਦੀ ਸਬਜ਼ੀ। ਇੱਥੇ ਤੁਹਾਨੂੰ ਲੱਗ ਰਿਹਾ ਹੋਵੇਗਾ ਵੀ ਮੇਰੀ ਨਿਊਟਰੀ ਦੀ ਸਬਜ਼ੀ ਥੋੜ੍ਹੀ ਪਤਲੀ ਹੈ, ਪਰ ਨਹੀਂ, ਇਹ ਜਦੋਂ ਅਸੀਂ ਥੋੜ੍ਹੀ ਦੇਰ ਤੱਕ ਖਾਂਦੇ ਗਾੜ੍ਹੀ ਹੋ ਜਾਂਦੀ ਹੈ, ਇਸ ਲਈ ਇਸ ਨੂੰ ਤੁਸੀਂ ਥੋੜ੍ਹਾ ਪਤਲਾ ਹੀ ਰੱਖਣਾ ਹੈ। ਤੇ ਨਾਲ ਹੀ ਮੈਂ ਗਾਰਨਿਸ਼ ਕਰ ਦਿੱਤੇ ਅਨੀਅਨਸ ਤੇ ਹਰੀ ਚਟਨੀ ਦੇ ਨਾਲ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।